ਅੱਜ ਦੀ ਵੀਡੀਓ ਹੈਗੀ ਰਿਕੁਐਸਟਡ ਵੀਡੀਓ ਕਿ ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿੰਨੇ ਦਿਨਾਂ ਦਾ ਕਿ ਦੀਦੀ milia ਰੋਗ, ਯਾਨੀ ਕਿ milia ਰੋਗ ਹੁੰਦਾ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕੀ ਹੁੰਦਾ ਹੈ, ਉਹਦੇ ਲਈ ਸਾਨੂੰ ਜਾਣਕਾਰੀ ਦੱਸੋ। ਤੇ ਅੱਜ ਮੈਂ ਤੁਹਾਨੂੰ ਉਹਦੇ ਵਾਸਤੇ ਜਾਣਕਾਰੀ ਦੱਸ ਰਹੀ ਹਾਂ। ਪਹਿਲਾਂ ਤਾਂ ਤੁਸੀਂ ਦੇਖੋ milia ਰੋਗ ਹੁੰਦਾ ਕੀ ਹੈ। ਇਸ ਤਰੀਕੇ ਨਾਲ ਛੋਟੇ ਛੋਟੇ ਦਾਣੇ ਹੁੰਦੇ ਨੇ, ਛੋਟੇ ਛੋਟੇ ਅੱਖਾਂ ਦੇ ਆਲੇ ਦੁਆਲੇ ਦਾਣੇ ਹੋ ਜਾਂਦੇ ਨੇ, ਸਕਿਨ 'ਤੇ ਛੋਟੇ ਛੋਟੇ ਦਾਣੇ ਹੋ ਜਾਂਦੇ ਨੇ। ਕਈ ਵਾਰ ਆਪਾਂ ਨੂੰ ਲੱਗਦਾ ਹੈ ਕਿ ਪਿੰਪਲ ਹੈ ਜਾਂ ਬਲੈਕ ਹੈਡਸ, ਵਾਈਟ ਹੈਡਸ ਬਣ ਗਏ ਨੇ, ਪਰ ਨਹੀਂ, ਇਹ milia ਰੋਗ ਹੁੰਦਾ। ਛੋਟੇ ਛੋਟੇ ਜਿਹੇ ਨਾ ਇਕੱਠਾ ਹੋ ਜਾਂਦਾ, ਮਤਲਬ ਕਿ ਪਸ ਨਹੀਂ ਹੁੰਦੀ, ਇੱਦਾਂ ਰੜਕਦੇ ਨੇ ਇਹ ਦਾਣੇ ਜੇ, ਇੱਦਾਂ ਦੇ ਹੋ ਜਾਂਦੇ ਨੇ। ਤੇ ਇਹਨਾਂ ਨੂੰ ਠੀਕ ਕਰਨ ਲਈ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਜਿਹਾ ਨੁਸਖਾ ਦੱਸਦੇ ਹਾਂ, ਬਹੁਤ ਹੀ ਈਜੀ ਨੁਸਖਾ ਜਿਹੜਾ ਤੁਸੀਂ ਕਰ ਸਕਦੇ ਹੋ। ਉਹਨੂੰ ਆਪਾਂ ਕੀ ਕਰਨਾ, ਪਹਿਲਾਂ ਤਾਂ ਤੁਹਾਨੂੰ ਮੈਂ ਦੱਸਣੀ ਹੈ, ਅਗਰ ਜੇ ਤੁਹਾਡੇ ਕੋਲ ਐਪਲ ਵਿਨੇਗਰ ਹੈ ਨਾ, ਐਪਲ ਵਿਨੇਗਰ ਕੰਨ ਬਡਸ ਦੀ ਮਦਦ ਨਾਲ ਉਹਨੂੰ ਭੇ ਕੇ ਤੇ ਇਸ ਤਰੀਕੇ ਨਾਲ ਤੁਸੀਂ ਲਗਾ ਸਕਦੇ ਹੋ ਸਕਿਨ 'ਤੇ। ਜਿੱਥੇ ਜਿੱਥੇ ਵੀ ਤੁਹਾਡੇ ਉਹ ਹੈਗੇ ਨੇ ਨਾ ਦਾਣੇ ਜਿਹੇ, ਉੱਥੇ ਉੱਥੇ ਲਗਾ ਕੇ ਰਾਤ ਭਰ ਛੱਡ ਦੇਵੋ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਚੀਜ਼ ਨਾਲ ਸਕਰੱਬ ਕਰਨਾ ਹੈ। ਅਗਰ ਉਹ ਨਹੀਂ ਹੈ ਤਾਂ ਤੁਸੀਂ ਲੈ ਲੈਣੀ ਹੈ ਲਸਣ, ਠੀਕ ਹੈ ਜੀ, ਲਸਣ ਦੀ ਤੁਰੀ ਲੈ ਲੈਣੀ ਹੈ ਤੇ ਇਹਨੂੰ ਇਸ ਤਰੀਕੇ ਨਾਲ ਵਿਚਕਾਰੋਂ ਕੱਟ ਲੈਣਾ ਹੈ, ਠੀਕ ਹੈ। ਕੱਟ ਕੇ ਤੇ ਜਿੱਥੇ ਜਿੱਥੇ ਵੀ ਤੁਹਾਡੇ ਉਹ ਦਾਣੇ ਨੇ, ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ, ਠੀਕ ਹੈ, ਲਸਣ ਦੀ, ਅੱਖਾਂ ਤੋਂ ਬਚਾ ਕੇ ਕਿ ਅੱਖਾਂ ਦੇ ਵਿੱਚ ਕੜੱਤਣ ਜਿਹੀ ਨਾ ਪਵੇ। ਇਸ ਤਰੀਕੇ ਨਾਲ ਤੁਸੀਂ ਜਿੱਥੇ ਜਿੱਥੇ ਵੀ ਤੁਹਾਡੇ ਉਹ ਹੈਗੇ ਨੇ ਨਾ ਦਾਣੇ, ਉੱਥੇ ਉੱਥੇ ਤੁਸੀਂ ਇਸ ਤਰੀਕੇ ਨਾਲ ਇਹ ਲਸਣ ਜਿਹੜੀ ਹੈ ਨਾ ਰਗੜ ਕੇ ਇਹਦਾ ਰਸ ਜਿਹੜਾ ਨਾ ਚੰਗੀ ਤਰ੍ਹਾਂ ਆਪਣੀ ਸਕਿਨ 'ਤੇ ਲਗਾ ਲੈਣਾ ਹੈ, ਜਿੱਥੇ ਜਿੱਥੇ ਵੀ ਤੁਹਾਡੇ ਹੈਗੀ ਹੈ ਦਾਣਿਆਂ ਦੀ ਪ੍ਰੋਬਲਮ, ਠੀਕ ਹੈ ਜੀ। ਤੇ ਇਹ ਜਿਹੜੀ ਲਸਣ ਹੈ, ਇੱਕ ਹਫਤਾ ਤੁਸੀਂ ਇਸ ਤਰੀਕੇ ਨਾਲ ਦੋ ਵਾਰੀ ਦਿਨ ਵਿੱਚ ਕਰ ਲਵੋਗੇ ਨਾ, ਮਤਲਬ ਕਿ ਰਾਤ ਨੂੰ ਕਰ ਲਓ, ਦਿਨੇ ਕਰ ਲਓ ਇੱਕ ਵਾਰ, ਠੀਕ ਹੈ। ਰਾਤ ਨੂੰ ਲਗਾ ਕੇ ਛੱਡ ਦੇਵੋ, ਦਿਨੇ ਤੁਸੀਂ ਅੱਧਾ ਪੌਣਾ ਘੰਟਾ ਕਰਕੇ ਫਿਰ ਤੁਸੀਂ ਚਿਹਰੇ ਨੂੰ ਵਾਸ਼ ਕਰ ਸਕਦੇ ਹੋ। ਇਸ ਤਰੀਕੇ ਨਾਲ ਲਸਣ ਲੈ ਕੇ ਇਹਨੂੰ ਆਲੇ ਦੁਆਲੇ ਆਪਣੇ ਜਿੱਥੇ ਜਿੱਥੇ ਵੀ ਹੈਗੇ ਤੁਹਾਡੇ ਦਾਣੇ ਛੋਟੇ ਛੋਟੇ, ਉਸ ਤਰੀਕੇ ਨਾਲ ਉਹਦੇ ਉੱਤੇ ਘੁਮਾ ਸਕਦੇ ਹੋ। ਹਾਲਾਂਕਿ ਤੇ ਥੋੜ੍ਹੀ ਜਿਹੀ ਕੜੱਤਣ ਜਿਹੀ ਇਹਦੀ ਲੜੇਗੀ, ਥੋੜ੍ਹੀ ਚੁਭੇਗੀ, ਘਬਰਾਉਣਾ ਨਹੀਂ ਹੈਗਾ, ਅੱਖਾਂ ਤੋਂ ਬਚਾ ਕੇ, ਅੱਖਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਤੇ ਜਿੱਥੇ ਜਿੱਥੇ ਤੁਹਾਡੇ ਜਿਹੜੇ ਜਿਹੜੇ ਏਰੀਏ 'ਤੇ ਤੁਹਾਡੇ ਦਾਣੇ ਨੇ ਉੱਪਰ ਹੈਗੇ ਨੇ ਜਾਂ ਇਸ ਚੀਜ਼ 'ਤੇ ਹੈਗੇ ਨੇ, ਤੇ ਉਸ ਚੀਜ਼ 'ਤੇ ਤੁਸੀਂ ਇਹ ਵਾਲੀ ਲਸਣ ਜਿਹੜੀ ਇਸ ਤਰੀਕੇ ਨਾਲ ਘੁਮਾ ਲੈਣੀ ਹੈ। ਤੇ ਜਾਂ ਤੁਸੀਂ ਲੈਣਾ ਐਪਲ ਵਿਨੇਗਰ ਜਿਹੜਾ ਹੁੰਦਾ ਹੈ ਨਾ, ਉਹ ਲਿਆ ਕੇ ਉਹਦੇ ਵਿੱਚ ਕੋਟਨ ਡਿਪ ਕਰਕੇ ਉਹਦੇ ਨਾਲ ਇਸ ਤਰੀਕੇ ਨਾਲ ਤੁਸੀਂ ਉਹ ਵਾਲਾ ਲਗਾ ਲੈਣਾ ਅੱਖਾਂ ਤੋਂ ਬਚਾ ਕੇ, ਠੀਕ ਹੈ ਜੀ। ਫਿਰ ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਲੈ ਲੈਣੀ ਹੈ ਦਹੀਂ, ਥੋੜ੍ਹੀ ਜਿਹੀ ਲੈ ਲੈਣੀ ਹੈ ਦਹੀਂ, ਚਾਹੇ ਤੁਸੀਂ ਬਣਾ ਕੇ ਰੱਖ ਲਓ, ਮਤਲਬ ਕਿ ਸਟੋਰ ਕਰਕੇ ਰੱਖ ਲਓ, ਚਾਹੇ ਤੁਸੀਂ ਇਹਨੂੰ ਰੋਜ਼-ਰੋਜ਼ ਬਣਾ ਕੇ ਥੋੜ੍ਹੀ ਜਿਹੀ ਅੱਧਾ ਚਮਚ ਦਹੀਂ ਲਈ, ਥੋੜ੍ਹੀ ਜਿਹੀ ਇਹਦੇ ਵਿੱਚ ਪਾਣੀ ਹੈਗੀ ਹੈ ਸੂਜੀ, ਠੀਕ ਹੈ ਜੀ। ਸੂਜੀ ਨਹੀਂ ਹੈਗੀ ਤਾਂ ਚਾਵਲਾਂ ਦਾ ਤੁਸੀਂ ਆਟਾ ਵੀ ਪਾ ਸਕਦੇ। ਇਸ ਤਰੀਕੇ ਨਾਲ ਆਪਾਂ ਜਿਹੜਾ ਇਹਦਾ ਸਕਰੱਬ ਹੈ ਨਾ ਉਹ ਕਰ ਲੈਣਾ ਤਿਆਰ। ਤੇ ਇਹ ਜਦੋਂ ਤੁਸੀਂ ਸਵੇਰੇ ਵਾਸ਼ ਕਰਨਾ ਹੈ ਨਾ ਲਸਣ ਵਾਲਾ ਏਰੀਆ, ਫਿਰ ਤੁਸੀਂ ਇਸ ਤਰੀਕੇ ਨਾਲ ਇਹਦੀ ਕਰਨੀ ਹੈਗੀ ਸਕਰਬਿੰਗ, ਹਲਕੇ ਹਲਕੇ ਹੱਥਾਂ ਨਾਲ ਇਸ ਤਰੀਕੇ ਨਾਲ ਤੁਸੀਂ ਇਹਦੀ ਸਕਰਬਿੰਗ ਕਰਨੀ ਹੈ, ਠੀਕ ਹੈ, ਹਲਕੇ ਹਲਕੇ ਹੱਥਾਂ ਨਾਲ। ਜੇ ਤੁਹਾਡੇ ਪੂਰੇ ਚਿਹਰੇ 'ਤੇ ਲੱਗਦੇ ਨੇ ਤਾਂ ਪੂਰੇ ਚਿਹਰੇ 'ਤੇ ਤੁਸੀਂ ਲਾ ਕੇ ਅਪਲਾਈ ਕਰ ਸਕਦੇ ਹੋ, ਚਾਹੇ ਤਾਂ ਤੁਸੀਂ ਲਸਣ ਨੂੰ ਕੁੱਟ ਕੇ ਉਹਦਾ ਰਸ ਵੀ ਕੱਢ ਸਕਦੇ ਹੋ, ਉਹਨੂੰ ਚਟਣੀ ਤਰ੍ਹਾਂ ਬਣਾ ਕੇ ਰੱਖ ਸਕਦੇ ਹੋ ਤੇ ਤੁਸੀਂ ਉਹ ਵੀ ਲਗਾ ਸਕਦੇ ਹੋ, ਠੀਕ ਹੈ। ਪਰ ਇਸ ਤਰੀਕੇ ਨਾਲ ਲਗਾਓਗੇ ਤਾਂ ਚਲੋ ਥੋੜ੍ਹਾ ਜਿਹਾ ਹੁੰਦਾ ਹੈ ਕਿ ਵੀ ਥੋੜ੍ਹਾ ਈਜ਼ੀ ਹੋ ਜਾਂਦਾ ਹੈ, ਠੀਕ ਹੈ। ਤੇ ਫਿਰ ਉਸ ਤੁਸੀਂ ਕੀ ਕਰਨਾ, ਸਾਰੇ ਫੇਸ 'ਤੇ ਹੀ ਇਹ ਵਾਲੀ ਜਿੱਥੇ ਜਿੱਥੇ ਵੀ ਤੁਹਾਡੇ ਹੈਗੀ ਇਹ ਪ੍ਰੋਬਲਮ, ਤੁਸੀਂ ਇਸ ਤਰੀਕੇ ਨਾਲ ਸੂਜੀ ਤੇ ਦਹੀਂ ਦਾ ਸਕਰਬ ਕਰਨਾ ਹੈ, ਠੀਕ ਹੈ। ਇਸ ਤਰੀਕੇ ਨਾਲ ਜਦੋਂ ਵੀ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਸਕਰਬਿੰਗ ਕਰੋਗੇ, ਹਫਤਾ ਇੱਕ ਪੂਰਾ ਇਸ ਤਰੀਕੇ ਨਾਲ ਕਰੋਗੇ, ਤੇ ਤੁਹਾਡੇ ਜਿਹੜੇ ਸਾਰੇ ਇਹ ਵਾਲੇ ਰੜਕਦੇ ਦਾਣੇ ਆ ਨਾ, ਸੋਫਟ ਹੋ ਜਾਣਗੇ। ਸੋਫਟ ਹੋਣ ਤੋਂ ਬਾਅਦ ਹੌਲੀ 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 ਸਾਰਾ ਹੀ ਇਹ ਮਤਲਬ ਕਿ ਨਿਕਲ ਜਾਊਗਾ, ਨਹੀਂ ਤਾਂ ਇਹ ਨੀਚੇ ਹੀ ਬੈਠ ਜਾਏਗਾ, ਸਕਿਨ ਦੇ ਵਿੱਚ ਹੀ ਅਬਜ਼ੋਰਬ ਹੋ ਜਾਏਗਾ, ਤੁਹਾਨੂੰ ਪਤਾ ਹੀ ਨਹੀਂ ਚੱਲਣਾ ਹੈਗਾ ਵੀ ਉਹ ਦਾਣੇ ਗਏ ਤਾਂ ਗਏ ਕਿੱਥੇ। ਇਸ ਤਰੀਕੇ ਨਾਲ ਤੁਸੀਂ ਆਪਣੇ ਅੱਖਾਂ ਦੇ ਆਲੇ ਦੁਆਲੇ ਜਿਸ ਏਰੀਏ 'ਤੇ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ milia ਰੋਗ ਫੈਲਿਆ ਹੋਇਆ ਹੈ, ਤੇ ਹਾਂਜੀ, ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਮਸਾਜ, ਠੀਕ ਹੈ। ਤੇ milia ਰੋਗ ਤੁਹਾਡਾ ਪਲਾਂ ਵਿੱਚ ਹੀ ਗਾਇਬ ਹੋ ਜਾਣਾ ਹੈ। ਹਫਤੇ ਦੋ ਹਫਤੇ ਤੁਸੀਂ ਇਸ ਤਰੀਕੇ ਨਾਲ ਕਰਨਾ ਹੈਗਾ, ਲਸਣ ਦੀ ਮਸਾਜ ਕਰਕੇ ਫਿਰ ਤੁਸੀਂ ਸੂਜੀ ਔਰ ਦਹੀਂ ਦਾ ਸਕਰਬ ਡੇਲੀ ਕਰਨਾ। ਸਾਰੀ ਸਕਿਨ 'ਤੇ ਵੀ ਕਰ ਸਕਦੇ ਹੋ, ਤੁਹਾਡੀ ਸਾਰੀ ਸਕਿਨ ਠੀਕ ਹੋ ਜਾਏਗੀ। ਜਿੱਥੇ ਜਿੱਥੇ ਦਾਣੇ ਆ ਤੁਹਾਡੇ ਸਾਰੇ ਹੀ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ, ਬਿਲਕੁਲ ਸਕਿਨ ਜਿਹੜੀ ਹੈ ਸਾਫ਼ ਹੋ ਜਾਣੀ ਹੈ। ਤੇ ਤੁਸੀਂ ਜਦੋਂ ਆਪਣਾ ਬੈਸਟ ਰਿਜ਼ਲਟ ਤੁਹਾਨੂੰ ਮਿਲ ਗਿਆ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਬਹੁਤ ਵਧੀਆ ਹੈ, ਤੁਸੀਂ ਇਸ ਤਰੀਕੇ ਨਾਲ ਇਹਦਾ ਇਲਾਜ ਕਰ ਸਕਦੇ ਹੋ। ਲਸਣ ਜਿਹੜੀ ਹੈ ਮੋਟੀ ਤੂਰੀ ਲੈ ਲਿਓ, ਠੀਕ ਹੈ, ਤੇ ਉਹਦੇ ਨਾਲ ਇੱਦਾਂ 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 ਤੁਸੀਂ ਉਹਦਾ ਪਾਣੀ ਜਿਹਾ ਜਿਹੜਾ ਘਸਾਣਾ ਹੈ, ਠੀਕ ਹੈ। ਤੇ ਇੱਕ ਥੋੜ੍ਹੀ ਅੱਜ ਆਵਾਜ਼ ਆ ਰਹੀ ਹੈ ਤੇ ਥੋੜ੍ਹਾ ਜਿਹਾ ਇਗਨੋਰ ਜ਼ਰੂਰ ਕਰਨਾ, ਕਿਉਂਕਿ ਲਾਈਟ ਨਹੀਂ ਹੈਗੀ, ਸਾਰਾ ਦਿਨ ਹੋ ਗਿਆ, ਜਨਰੇਟਰ ਚੱਲ ਰਹੇ ਨੇ, ਇੱਧਰ ਉੱਧਰ ਆਵਾਜ਼ਾਂ ਆ ਰਹੀਆਂ ਨੇ, ਠੀਕ ਹੈ। ਤੇ ਫਿਰ ਵੀ ਮੈਂ ਤੁਹਾਡੇ ਲਈ ਵੀਡੀਓ ਬਣਾਈ ਕਿਉਂਕਿ ਮੈਂ ਭੁੱਲ ਗਈ ਸੀਗੀ, ਤੇ ਸੋਰੀ, ਮੈਂ ਪਹਿਲਾਂ ਵੀਡੀਓ ਬਣਾਉਣਾ ਭੁੱਲ ਗਈ ਸੀ, ਤੁਸੀਂ ਕਿੰਨੇ ਦਿਨਾਂ ਦਾ ਮੈਨੂੰ ਕਿਹਾ ਹੋਇਆ ਸੀਗਾ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਸਕਰਬ ਕਰਕੇ ਇਸ ਤਰੀਕੇ ਨਾਲ ਦਹੀਂ ਜਿਹੜੀ ਸੁੱਕਤਾ ਪੈ ਜਾਂਦੀ ਹੈ, ਫਿਰ ਤੁਸੀਂ ਮਲ ਮਲ ਕੇ ਇੱਦਾਂ ਉਤਾਰ ਲੈਣੀ ਹੈ। ਇਹਦੇ ਨਾਲ ਤੁਹਾਡਾ ਰੰਗ ਵੀ ਜਿਹੜਾ ਹੋਰ ਗੋਰਾ ਹੋ ਜਾਵੇਗਾ ਤੇ ਜਿਹੜੇ ਤੁਹਾਡੇ ਇਹ ਦਾਣੇ ਨੇ ਬਿਲਕੁਲ ਹੀ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ, ਠੀਕ ਹੈ ਜੀ। ਤੇ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈਗੀ ਹੈ ਉਹਨਾਂ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜਾਵੇਗੀ, ਠੀਕ ਹੈ। ਸਕਿਨ ਤੁਹਾਡੀ ਇਸ ਤਰੀਕੇ ਨਾਲ ਬਿਲਕੁਲ ਸਾਫ਼ ਸੁਥਰੀ ਹੋ ਜਾਏਗੀ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਣਾ ਜਿਹੜਾ ਨਹੀਂ ਰਹੇਗਾ, ਸਾਰੇ ਹੀ ਠੀਕ ਹੋ ਜਾਣਗੇ, ਠੀਕ ਹੈ ਜੀ। ਆਹ ਦੇਖ ਲਓ, ਬਿਲਕੁਲ ਹੀ ਜੇ ਪਿੱਤ ਹੈਗੀ, ਪਿੱਤ ਵੀ ਠੀਕ ਹੋ ਜਾਏਗੀ। ਅਗਰ ਛੋਟੇ ਛੋਟੇ ਬਲੈਕ ਹੈਡਸ, ਵਾਈਟ ਹੈਡ ਨੇ, ਉਹ ਵੀ ਤੁਹਾਡੇ ਜਿਹੜੇ ਨੇ ਰਿਮੂਵ ਹੋ ਜਾਣਗੇ। ਔਰ ਜਿਹੜੇ ਮਿਲੀਏ ਰੋਗ ਨਾਲ ਉਹ ਛੋਟੇ ਛੋਟੇ ਦਾਣੇ ਬਣੇ ਹੋਣੇ ਨੇ ਆਸ-ਪਾਸ ਅੱਖਾਂ ਦੇ ਆਹ ਵਾਲੇ ਏਰੀਏ 'ਤੇ, ਉਹ ਬਿਲਕੁਲ ਠੀਕ ਹੋ ਜਾਣਗੇ। ਤੇ ਲਓ ਜੀ, ਅੱਜ ਦੀ ਵੀਡੀਓ ਤੋਂ ਲੈਣੀ ਮੈਂ ਤੁਹਾਡੇ ਤੋਂ ਇਜਾਜ਼ਤ। ਇਹ ਵੀਡੀਓ ਵੱਧ ਤੋਂ ਵੱਧ ਫੈਲਾ ਦੇਣਾ, ਨਾ ਸਮਝ ਆਏ ਵੀਡੀਓ ਸੇਵ ਕਰ ਲਓ, ਵਾਰ-ਵਾਰ ਦੇਖ ਕੇ ਤੁਸੀਂ ਉਹ ਪ੍ਰੋਸੈਸ ਕਰਦੇ ਰਹੋ। ਲਸਣ ਜਿਹੜੀ ਹੈ ਉਹ ਘੁਮਾਉਣੀ ਆਲੇ ਦੁਆਲੇ।